ਸਰਬਜੀਤ ਕੌਰ ਜੀ, ਮੈਂ ਪਿੰਡ ਸਮਾਂ ਦੇ ਰਹਿਣ ਵਾਲੀ ਹਾਂ ਜੀ।
ਸਰ, ਕੀ ਕਹਿਣਾ ਚਾਹੋਗੇ? ਤੁਸੀਂ ਗਾਣੇ ਲਿਖਦੇ ਹੋ ਤੇ ਗਾਉਂਦੇ ਵੀ ਨਾਲ?
ਹਾਂਜੀ। ਹਾਂਜੀ, ਗਾਉਂਦੇ ਵੀ ਹਾਂ ਜੀ।
ਅੱਜ ਫਿਰ ਕਿਹੜਾ ਗਾਣਾ ਸੁਣਾਓਗੇ ਦੇਖਣਗੇ ਜਾਂ ਸੁਣਨਗੇ?
ਅੱਜ ਜੀ ਭੈਣਾਂ ਦੇ ਭਾਈ ਨਹੀਂ ਹੈਗਾ ਜੀ, ਬਸ ਇਹ ਗੀਤ ਆਪਾਂ ਪੇਸ਼ ਕਰਨ ਜਾ ਰਹੇ ਹਾਂ।
ਇਹ ਦਰਦ ਕਿੱਥੋਂ ਲੈਤਾ ਤੁਸੀਂ?
ਇਹ ਦਰਦ ਜੀ ਖੁਦ ਦੇ ਮੇਰੇ ਆਪਣੇ ਭਾਈ ਨਹੀਂ ਹੈਗਾ ਜੀ, ਤੇ ਕੋਈ ਸਾਡੇ ਤੋਂ ਰੱਖੜੀ ਨਹੀਂ ਮਨਾਉਂਦਾ ਸੀ।
ਅੱਛਾ, ਹੈ ਨਹੀਂ ਸੀ ਚਾਚੇ ਤਾਏ ਦੇ ਵਿੱਚ?
ਨਹੀਂ ਬਣਾਉਂਦੇ ਸੀ ਜੀ।
ਅੱਛਾ, ਤਾਂ ਤੁਸੀਂ ਇਹ ਗੱਲ ਥੋੜੀ ਮਨ ਦੀ ਜਿਹੜੇ ਦਰਦ ਸੀ ਉਹਨੂੰ ਅੱਜ ਬ- ਬਿਆਨ ਕਰੋਗੇ?
ਉਹਨੂੰ ਮੈਂ ਅੱਜ ਬਿਆਨ ਕਰਦੀ ਹਾਂ ਜੀ। ਮੈਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਇਹ ਗੀਤ ਲਿਖਿਆ ਸੀ ਤੇ ਮੈਂ ਅੱਜ ਬਿਆਲੀ ਸਾਲ ਦੀ ਹੋ ਗਈ।
ਹੂੰ ਤੇ ਕਿਸੇ ਨੂੰ ਕਿਹਾ- ਕਿਹਾ ਨਹੀਂ ਵੀ ਜੋ ਜਾਂ ਕੋਈ ਸਗੋਂ ਟਾਈਮ ਹੀ ਨਹੀਂ ਸੀ ਜਾਂ ਸ- ਕੋਈ ਹਾਲਾਤ ਹੀ ਇਹੋ ਜਿਹੇ ਸੀਗੇ?
ਤੇ ਨਹੀਂ ਵੀਰ ਜੀ। ਨਹੀਂ, ਹਾਲਾਤ ਹੀ ਘਰ ਦੀ ਗਰੀਬੀ ਸੀ ਜੀ।
ਹਾਂ, ਅੱਜ ਤੁਸੀਂ ਅੱਜ ਸਾਡਾ ਸੰਪਰਕ ਹੋਇਆ ਤੁਸੀਂ, ਅਸੀਂ ਤੁਹਾਡੇ ਇੱਥੇ ਨਾ ਕਵਰੇਜ ਕਰ
ਉਰੇ ਵੀ ਆ ਕੇ ਹਾਂਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਮੇਰੀ ਇੱਕ ਥੋੜੀ ਜਿਹੀ ਰਿਕੁਐਸਟ ਸੁਣੀ ਹੈ, ਮੈਂ ਤੁਹਾਡੀ ਬਹੁਤ ਬਹੁਤ ਧੰਨਵਾਦੀ ਹਾਂ।
ਲਓ ਜੀ, ਆਪਾਂ ਸ਼ੁਰੂ ਕਰੋ, ਸੁਣਾਓ ਨਾ, ਤਾਂ ਕਿ ਪਤਾ ਲੱਗੇ ਜਿਹੜੇ ਜਿਹੜੀਆਂ ਭੈਣਾਂ ਹਨ ਜਾਂ ਉਹਨਾਂ ਦੇ ਵੀਰ ਨਹੀਂ ਹੁੰਦਾ ਤਾਂ ਕੀ ਤਕਲੀਫ ਹੁੰਦੀ ਹੈ, ਕੀ ਦਰਦ ਹੁੰਦਾ ਹੈ ਨਾ, ਤੇ ਥੋੜੇ ਦੋ ਸ- ਚਾਰ ਸ਼ਬਦ ਉਹਨਾਂ ਨੂੰ ਸੁਣਾਇਆ ਜਾਵੇ ਤਾਂ ਕਿ ਪਤਾ ਲੱਗੇ ਵੀ ਹਾਂ ਬਾਕੀ ਦਰਦ ਹੁੰਦਾ, ਤਕਲੀਫ।
ਠੀਕ ਹੈ ਵੀਰ ਜੀ। ਲੋਗੜੀ ਦੇ ਫੁੱਲਾਂ ਦੀ ਮੈਂ ਰੱਖੜੀ ਬਣਾਈ, ਹੀਰਿਆਂ ਤੇ ਮੋਤੀਆਂ ਦੇ ਨਾਲ ਸੀ ਸਜਾਈ, ਉਹਨੂੰ ਚੁੰਮ ਚੁੰਮ ਸੀਨੇ ਨਾਲ ਲਾਵਾਂ, ਮੇਰੇ ਹੈ ਨੀ ਵੀਰ ਵੇ ਰੱਬਾ, ਕਿਹਦੇ ਰੱਖੜੀ ਮੈਂ ਗੁੱਟ ਤੇ ਸਜਾਵਾਂ, ਮੇਰੇ ਹੈ ਨੀ ਵੀਰ ਵੇ ਰੱਬਾ। ਦਰਾਣੀਆਂ ਜਠਾਣੀਆਂ ਦੇ ਭਾਈ ਜਦੋਂ ਆਉਂਦੇ ਸੀ, ਉਹ ਵੀ ਡੁੱਬ ਜਾਣੇ, ਮੈਨੂੰ ਕਿਦੇ ਨਾ ਬੁਲਾਉਂਦੇ ਸੀ। ਬੈਠੀ ਹੰਝੂਆਂ ਦੇ ਹਾਰ ਪਰੋਵਾਂ, ਮੇਰੇ ਹੈ ਨੀ ਵੀਰ ਵੇ ਰੱਬਾ, ਕਿਹਦੇ ਰੱਖੜੀ ਮੈਂ ਗੁੱਟ ਤੇ ਸਜਾਵਾਂ, ਮੇਰੇ ਹੈ ਨੀ ਵੀਰ ਵੇ ਰੱਬਾ। ਆਪਣੇ ਮੈਂ ਘਰ ਦੀ ਕਹਾਣੀ ਖੁਦ ਲਿਖੀ ਸੀ, ਸੱਚੇ ਪਾਤਸ਼ਾਹ ਦੇ ਉੱਤੇ ਨਜ਼ਰ ਜੀ ਟਿਕੀ ਸੀ। ਉੱਠਾਂ ਤੜਕੇ ਮੈਂ ਕਰਦੀ ਦੁਆਵਾਂ, ਮੇਰੇ ਹੈ ਨੀ ਵੀਰ ਵੇ ਰੱਬਾ, ਕਿਹਦੇ ਰੱਖੜੀ ਮੈਂ ਗੁੱਟ ਤੇ ਸਜਾਵਾਂ, ਮੇਰੇ ਹੈ ਨੀ ਵੀਰ ਵੇ ਰੱਬਾ, ਜਿਹਨੂੰ ਦਿਲ ਵਾਲੇ ਦੁੱਖੜੇ ਸੁਣਾਵਾਂ, ਜੱਗਾ ਮੇਰਾ ਵੀਰ ਵੇ ਰੱਬਾ, ਜਿਹਦੇ ਰੱਖੜੀ ਮੈਂ ਗੁੱਟ ਤੇ ਸਜਾਵਾਂ, ਜੱਗਾ ਮੇਰਾ ਵੀਰ ਵੇ ਰੱਬਾ, ਜੱਗਾ ਮੇਰਾ ਵੀਰ ਵੇ ਰੱਬਾ। Thank you, ਧੰਨਵਾਦ ਜੀ।
ਜਿਹੜਾ ਤੁਸੀਂ ਗੀਤ ਗਾਇਆ ਨਾ, ਬਹੁਤ ਇੱਕ ਦਰਦ ਸੀ। ਭੈਣਾਂ ਸੁਣਨਗੀਆਂ ਇਹਨੂੰ, ਦੇਖਣਗੀਆਂ ਨਾ, ਠੀਕ ਹੈ, ਲਾਇਕ ਸ਼ੇਅਰ ਵੀ ਕਰਨਗੀਆਂ ਨਾ, ਤੇ ਪਤਾ ਹੁੰਦਾ ਨਾ ਜਿਹਦੇ ਵੀਰ ਨਹੀਂ ਹੁੰਦਾ ਤਕਲੀਫ ਕੀ ਹੁੰਦੀ ਹੈ, ਉਹਨਾਂ ਭੈਣਾਂ ਨੂੰ ਪਤਾ ਨਾ। ਤੇ ਹੋਰ ਕੀ ਸੁਣਾਉਣਾ ਚਾਹੁੰਦੇ ਹੋ? ਹੋਰ ਕੋਈ ਅਜਿਹਾ ਗਾਣਾ ਵੀ ਨਾ, ਹੋਰ ਵੀ ਕੋਈ ਤੁਹਾਡੇ ਮਨ 'ਚ ਹੁੰਦਾ ਜਾਂ ਕੋਈ ਗੱਲਬਾਤ?
ਦੋ ਕੁ ਲੈਣਾ ਜ਼ਿਆਦਾ ਵੀਰ ਜੀ ਸਿੱਧੂ ਮੂਸੇ ਵਾਲੇ ਦੀਆਂ, ਜਾਂ ਜੋ ਕਿ ਲਾ ਲਓ ਫਤਿਹ ਸਿੰਘ ਮਰਿਆ ਸੀ ਤੇ ਉਦੋਂ ਮੈਂ ਗਾਇਆ ਸੀ।
ਕੌਣ?
ਫਤਿਹ ਸਿੰਘ ਬੱਚਾ ਬੋਰਵੈਲ ਚ ਡਿੱਗਿਆ ਸੀ, ਉਦੋਂ ਮੈਂ ਇਹ ਗੀਤ ਤਿਆਰ ਕਰਿਆ ਸੀ।
ਤੇ ਇੱਕ ਫਿਰ ਮੈਂ ਇਹੀ ਗੀਤ ਮੈਂ ਸਿੱਧੂ ਮੂਸੇਵਾਲੇ ਤੇ ਤਿਆਰ ਕਰਿਆ ਸੀ।
ਤੇ ਦੋਨਾਂ ਨਾਲ ਵਿੱਚ ਲਿੰਕ ਹੈ ਕਿ ਇਕੱਲੇ ਇਕੱਲੇ?
ਇਹ ਲਿੰਕ ਤਾਂ ਐ ਆ ਵੀ ਉਹ ਬੱਚੇ ਨੇ ਵੀ ਜਨਮ ਲੈ ਲਿਆ ਤੇ ਇਹਨਾਂ ਨੇ ਵੀ ਜਨਮ ਲੈ ਲਿਆ, ਤੇ ਮੈਂ ਫਿਰ ਇਹ ਗੀਤ ਨੂੰ ਵੀ ਇੱਥੇ ਹੀ ਦੱਬਤਾ।
ਚਲੋ ਸੁਣਾਓ ਦੋ
ਮੈਂ ਇਹਨੂੰ ਐਂ ਕਿਹਾ ਸੀ ਵੀ ਪਰਮਾਤਮਾ ਮੂਹਰੇ ਅਰਦਾਸ ਕਰ ਵੀ ਮੈਂ ਧਰਤੀ ਤੇ ਦੁਬਾਰੇ ਇਸੇ ਧਰਤੀ ਤੇ ਵਾਪਸ ਆ ਜਾ, ਮੈਂ ਕਿਹਾ ਸੀ।
ਸੁਣਾਓ ਦੋ ਸ਼ਬਦ ਆਪਣੇ, ਹਾਂ ਜਿਹੜੇ ਹੈਗੇ ਬੋਲ।
ਜਾ ਖੇਤ ਵਿਚਾਲੇ ਬਹਿ ਗਿਆ, ਕਿਉਂ ਕੀਤੀ ਨੀ ਪਰਵਾਹ, ਤੇਰੀ ਰੋਂਦੀ ਆ ਮਾਂ ਸਿੱਧੂਗਾ, ਤੇਰੀ ਰੋਂਦੀ ਆ ਮਾਂ ਸਿੱਧੂਗਾ, ਆ ਇਹਨੂੰ ਗਲ ਨਾ ਲਾ, ਹੋਏ ਤੂੰ ਮੰਗ ਡਾਡੇ ਤੋਂ ਮਾਫੀਆਂ, ਓਏ ਤੂੰ ਮੰਗ ਡਾਡੇ ਤੋਂ ਮਾਫੀਆਂ, ਤੂੰ ਘਰ ਨੂੰ ਵਾਪਸ ਆ, ਹੋਏ ਤੂੰ ਮੰਗ ਰੱਬ ਤੋਂ ਮਾਫੀਆਂ, ਤੂੰ ਘਰ ਨੂੰ ਵਾਪਸ ਆ। ਹੋਏ ਤੂੰ ਐਡਾ ਮਾਂ ਦਾ ਸੂਰਮਾ, ਹੋਏ ਤੂੰ ਐਡਾ ਮਾਂ ਦਾ ਸੂਰਮਾ, ਤੂੰ ਦਿੱਤੀ ਮੌਤ ਜਿੱਤਿਆ, ਹੋਏ ਤੂੰ ਦਿੱਤੀ ਮੌਤ ਜਿੱਤਿਆ। ਬਸ ਜੀ।